ਤਲਵੰਡੀ ਭਾਈ, ਥਾਣਾ ਤਲਵੰਡੀ ਭਾਈ ਇਹ ਦਾਖਲ ਹੋਇਆ ਸੀ। ਸਾਨੂੰ ਇਨਫੋਰਮੇਸ਼ਨ ਮਿਲੀ ਵੀ ਹਸਪੀਟਲ 'ਚ ਦਾਖਲ ਹੈ ਤੇ ਗਨ ਸ਼ਾਟ ਵੂੰਡ। ਤੇ ਜਦੋਂ ਜਾ ਕੇ ਇਸ ਦੇ ਨਾਲ ਗੱਲਬਾਤ ਕੀਤੀ, ਮੈਂ ਵੀ ਉੱਥੇ ਗਿਆ, ਡੀਐਸਪੀ ਸਾਹਿਬ ਗਏ, ਸਾਡੇ ਸਾਰੇ ਜਣੇ, ਐਸਐਚਓ ਸਦਰ, ਸੀਆਈਏ ਇੰਚਾਰਜ, ਸਾਰੇ ਅਸੀਂ ਗਏ ਤੇ ਉਸਨੇ ਇਹੀ ਆਪਣੇ ਵੱਲੋਂ ਕਹਾਣੀ ਬਣਾਈ ਵੀ ਕਿ ਇਹ ਕੱਚਾ ਜੀਰਾ ਰੋਡ ਤੇ ਅੱਗੇ ਜਾ ਰਹੇ ਸੀ ਤਾਂ ਜਿੱਥੇ ਰੁਕ ਕੇ ਇਹ ਉਤਰਿਆ ਤੇ ਇਸ ਦੇ ਉੱਤਰਦੇ ਹੀ ਦੋ ਜਣੇ ਮੋਟਰਸਾਈਕਲ ਤੇ ਆਏ ਵੀ ਉਹਨਾਂ ਨੇ ਇਸ ਦੇ ਇੱਕ ਜਣੇ ਨੇ ਪਿੱਛੇ ਬੈਠੇ ਨੇ ਇਹਦੇ ਫਾਇਰ ਕਰਤਾ ਜੋ ਉਹਦੇ ਪੈਰ ਤੇ ਲੱਗਿਆ। ਉਸੇ ਸਮੇਂ ਹੀ ਸਾਨੂੰ ਇਹ ਸਾਰਾ ਵਕੂਆ ਇਹਦਾ ਸ਼ੱਕੀ ਲੱਗਿਆ ਵੀ ਉਹਦੀਆਂ ਗੱਲਾਂ ਬਾਤਾਂ ਤੋਂ ਤੇ ਉਹਦੇ ਨਾਲ ਦਿਆਂ ਨੂੰ ਜਦੋਂ ਪੁੱਛਗਿੱਛ ਕੀਤੀ, ਉਹਨਾਂ ਨੂੰ ਪੁੱਛਗਿੱਛ ਤੇ ਕੁਐਸਚਨਿੰਗ ਤੇ ਉਹਨਾਂ ਨੇ ਦੱਸਿਆ, ਗੱਲ ਸਾਹਮਣੇ ਆ ਗਈ ਵੀ ਇਹ ਜਿਹੜਾ ਕੁਲਬੀਰ ਸਿੰਘ ਹੈ ਤੇ ਇਸ ਦੇ ਸਾਥੀਆਂ ਨੇ ਰਲ ਕੇ ਕਿਸੇ ਤੋਂ ਇਹ ਪਿਸਟਲ ਲਿਆ ਸੀ, ਇਹ ਗਲੋਕ, ਤੇ ਇਹਨਾਂ ਨੇ ਉਦੋਂ ਉਸ ਪਿਸਟਲ ਨੂੰ ਭਰਦੇ ਹੋਏ ਕਾਰ ਦੇ ਵਿੱਚ ਹੀ ਇਹਦੇ ਤੋਂ ਅਚਾਨਕ ਚੱਲ ਗਿਆ ਤੇ ਆਪਦੇ ਗੋਲੀ ਵੱਜ ਗਈ। ਤੇ ਜਿਸ ਤੇ ਇਹਨਾਂ ਨੇ ਇਹ ਸਾਰੀ ਕਹਾਣੀ ਬਣਾਈ ਤਾਂ ਕਿ ਕਿਉਂਕਿ ਨਜਾਇਜ਼ ਪਿਸਤੌਲ ਸੀਗਾ ਵੀ ਉਹਦੇ ਨਾਲ ਫੜੇ ਜਾਂਦੇ, ਤੇ ਇਹਨਾਂ ਨੇ ਉਹ ਪਿਸਟਲ ਨੂੰ ਪਾਸੇ ਕਰਨ ਦੀ ਕੋਸ਼ਿਸ਼ ਕੀਤੀ, ਉਸ ਨੂੰ ਲੁਕਾਉਣ ਦੀ। ਦੂਜਿਆਂ ਨੇ ਵੀ ਇਹਦਾ ਸਾਥ ਦਿੱਤਾ ਤੇ ਸਾਰੀ ਇਹਨਾਂ ਨੇ ਗੱਲਬਾਤ ਨੂੰ ਛੁਪਾਉਣ ਦੀ ਕੋਸ਼ਿਸ਼ ਕੀਤੀ। ਪਰ ਸਾਡੀ ਜਿਹੜੀ ਟੀਮ ਸਾਰੀ ਸੀਆਈਏ ਵੱਲੋਂ, ਡੀਐਸਪੀ ਸਿਟੀ, ਐਸਐਚਓ ਸਦਰ, ਇਹਨਾਂ ਨੇ ਜਦੋਂ ਪੁੱਛਗਿੱਛ ਕੀਤੀ ਚੰਗੀ ਤਰ੍ਹਾਂ ਤੇ ਉਹ ਸਾਰਾ ਉਹ ਕਹਾਣੀ ਸਾਹਮਣੇ ਆ ਗਈ। ਤੇ ਹੁਣ ਸਾਡਾ ਜਿਹੜਾ ਕੁਲਬੀਰ ਸਿੰਘ ਹੈ ਉਹ ਹਸਪੀਟਲ ਦਾਖਲ ਹੈ, ਉਸ ਤੋਂ ਆਪ ਹੀ ਗੋਲੀ ਚੱਲੀ ਹੈ। ਤੇ ਜਦੋਂ ਕਿ ਇਸ ਨੂੰ ਸਨਸਨੀ ਕ੍ਰੀਏਟ ਕਰ ਰਹੇ ਸੀ, ਇੱਕ ਸਨਸਨੀ ਬਣਾ ਰਹੇ ਸੀ ਵੀ ਇਹ ਕੋਈ ਬੰਦੇ ਮਾਰ ਗਏ, ਅਣਪਛਾਤੇ ਬੰਦੇ ਗੋਲੀ ਮਾਰ ਗਏ, ਤੇ ਅਜਿਹੀ ਕੋਈ ਗੱਲ ਨਹੀਂ। ਇਹਨਾਂ ਨੇ ਆਪ ਹੀ ਇਹ ਗਲਤ ਆਨਸਰ ਹੈ, ਇਹਨਾਂ ਨੇ ਕਿਤੋਂ ਨਜਾਇਜ਼ ਪਿਸਤੌਲ ਲਿਆ ਹੈ, ਜਿਸ ਦੇ ਕਿ ਸਾਨੂੰ ਕੁਝ ਜਿਹੜੀ ਹੈ ਸਾਡੀ ਇਨਫੋਰਮੇਸ਼ਨ ਮਿਲ ਗਈ ਇਹਨਾਂ ਦੀ ਪੁੱਛਗਿੱਛ ਤੋਂ। ਅੱਗੇ ਸਾਡੀਆਂ ਟੀਮਸ ਬਣਾਈਆਂ ਹੋਈਆਂ, ਅਸੀਂ ਉਹ ਜਲਦੀ ਜਿਹੜਾ ਅੱਗੇ ਜਿਹੜਾ ਸੋਰਸ ਹੈ ਜਿੱਥੋਂ ਇਹਨਾਂ ਨੇ ਪਿਸਤੌਲ ਲਿਆ, ਉਸ ਨੂੰ ਵੀ ਜਲਦ ਤੋਂ ਜਲਦ ਕਾਬੂ ਕਰ ਲਾਂਗੇ। ਤੇ ਇਹਨਾਂ ਦੀ ਜਿਹੜੀ ਇਹ ਪਿਸਤੌਲ ਸੰਬੰਧੀ ਜਿਹੜੀ ਇੰਟੈਂਸ਼ਨ ਕੀ ਹੈ, ਇਹ ਕਿਉਂ ਕਾਹਦੇ ਵਾਸਤੇ ਇਹਨਾਂ ਨੇ ਨਜਾਇਜ਼ ਪਿਸਤੌਲ ਰੱਖਿਆ ਸੀ, ਉਹ ਵੀ ਤੁਹਾਡੇ ਸਾਹਮਣੇ ਜਲਦ ਅਸੀਂ ਖੁਲਾਸੇ ਕਰਾਂਗੇ।
ਸਰ, ਇਹਨਾਂ ਦੇ ਖਿਲਾਫ ਕੋਈ ਮਾਮਲਾ ਦਰਜ ਕੀਤਾ ਗਿਆ ਹੁਣ?
ਹਾਂਜੀ, ਇਹਦੇ ਖਿਲਾਫ ਮੁਕੱਦਮਾ ਨੰਬਰ 329 5/11/25 ਅਧੀਨ ਧਾਰਾ 109 ਤੇ ਬੀਐਨਐਸ ਤੇ 2554 ਨਾਲ ਆਰਮਜ਼ ਐਕਟ ਇਹ ਕੇਸ ਰਜਿਸਟਰ ਕੀਤਾ ਤੇ ਇਹ ਪੰਜ ਜਣੇ ਇਹਦੇ ਵਿੱਚ ਅਸੀਂ ਗ੍ਰਿਫਤਾਰ ਕਰ ਲਏ ਆ, ਇਨਕਲੂਡਿੰਗ ਜਿਹੜਾ ਇੰਜਰਡ ਹੈ।